ਅੱਜ ਥਾਣਾ ਤਲਵਾੜਾ ਦੇ ਨਵੇਂ ਤੈਨਾਤ ਹੋਏ S H O Harjinder Singh ਨੇ ਤਲਵਾੜਾ ਦੇ ਪੱਤਰਕਾਰਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ, ਜਿਸ ਵਿੱਚ ਇਲਾਕੇ ਦੀਆਂ ਵੱਖ-ਵੱਖ ਸਮੱਸਿਆਵਾਂ ਬਾਰੇ ਚਰਚਾ ਕੀਤੀ ਗਈ। ਇਸ ਮੌਕੇ ਤੇ S H O Talwara ਨੇ ਕਿਹਾ ਕਿ ਜਿਹੜੇ ਲੋਕ ਬੁਲਟ ਤੇ ਪਟਾਕੇ ਮਾਰ ਕੇ ਆਮ ਜਨਤਾ ਨੂੰ ਪਰੇਸ਼ਾਨ ਕਰਦੇ ਹਨ, ਉਹਨਾਂ ਤੇ ਪੂਰੀ ਸਖਤੀ ਕੀਤੀ ਜਾਵੇਗੀ ਅਤੇ ਮੈਂ ਇਲਾਕੇ ਦੀ ਜਨਤਾ ਦੀ ਸੇਵਾ ਵਿੱਚ ਚੌਵੀ ਘੰਟੇ ਹਾਜ਼ਰ ਹਾਂ। public spot news ਦੇ ਨਾਲ ਤਲਵਾੜਾ ਤੋਂ ਮੁਕੇਸ਼ ਸ਼ਰਮਾ ਦੀ ਰਿਪੋਰਟ।
ਮੈਂ ਪਬਲਿਕ ਦੀ ਜਾਨ ਔਰ ਮਾਲ ਦੀ ਹਿਫਾਜ਼ਤ ਲਈ ਮੈਂ ਤਿਆਰ ਹਾਂ, ਰੈਡੀ ਚੌਵੀ ਘੰਟੇ ਲਈ।
ਜੀ।
ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਆ, ਮੈਨੂੰ ਫੋਨ ਭਾਵੇਂ ਰਾਤ ਦੇ ਬਾਰਾਂ ਵਜੇ ਕਰੋ, ਮੈਂ ਤਿਆਰ ਹਾਂ।
ਸਰ, ਜਿਹਦਾ ਆਵਾਰਾ ਲੋਕ ਮੁੰਡੇ ਜਿਹੜੇ ਆ ਉਹ ਪਟਾਕੇ ਮਾਰਦੇ ਮੋਟਰਸਾਈਕਲਾਂ ਤੇ ਜਾਂ ਕੁਛ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸੀ?
ਉਹਦੇ ਬਾਰੇ ਮੇਰੇ ਤੋਂ ਸ਼ਿਕਾਇਤਾਂ ਆਈਆਂ ਹੈਗੀਆਂ, ਉਹਦੇ ਬਾਰੇ ਮੈਂ ਆਪਣੀ ਫੋਰਸ ਤੈਨਾਤ ਕਰ ਦਿੱਤੀ ਹੋਈ ਆ ਸਕੂਲਾਂ ਕਾਲਜਾਂ ਦੇ ਮੂਹਰੇ ਵੀ ਸਕੂਲ ਦੇ ਟਾਈਮ ਔਰ ਛੁੱਟੀ ਦੇ ਟਾਈਮ ਤੇ।
ਜੀ ਸਰ। ਉਸ ਤੋਂ ਬਾਅਦ ਇੱਕ ਤਲਵਾੜਾ ਦੀ ਨਰਸਰੀ ਗਰਾਊਂਡ ਆ, ਉੱਥੇ ਕਾਫੀ ਸ਼ਾਮ ਨੂੰ ਜਿਹੜੇ ਨਸ਼ੇੜੀ ਨਸ਼ੂੜੀ ਬੈਠੇ ਰਹਿੰਦੇ ਆ, ਉਹਦੇ ਬਾਰੇ ਜਿਹੜਾ ਕਾਫੀ ਲੋਕ ਪਰੇਸ਼ਾਨ ਹੁੰਦੇ ਸੈਰ ਕਰਨ ਵਾਲੇ।
ਉਹਦੇ ਬਾਰੇ ਵੀ ਅਸੀਂ ਦੇਖ ਲੈਂਦੇ ਹਾਂ, ਰਾਉਂਡ ਅਪ ਆਪਣੇ ਰਾਊਂਡ ਤੇ ਜਦੋਂ ਹੁੰਦੇ ਆ, ਉੱਥੇ ਉੱਥੇ ਜਾ ਕੇ ਦੇਖ ਕੇ ਜਿਹੜੇ ਮਨਚਲੇ ਹੈਗੇ ਆ ਜਾਂ ਉਹਨਾਂ ਨੂੰ ਦੇਖ ਕੇ ਤੇ ਉਹਨਾਂ ਦੇ ਚਲਾਨ ਕਰਦੇ।
ਸਰ, ਹੁਣ ਅੱਜ ਕੱਲ੍ਹ ਜਿਹੜੀ ਹੁਣ ਬਸੰਤ ਦਾ ਦੌਰ ਆ ਰਿਹਾ, ਚਾਈਨਾ ਜਿਹੜੀ ਡੋਰ ਕਾਫੀ ਬਾਜ਼ਾਰਾਂ 'ਚ ਆ ਜਾਣੀ ਹੈ, ਤਾਂ ਉਹਦੇ ਬਾਰੇ ਜਿਹੜੀ ਕੀ ਅਮ, ਦੁਕਾਨਦਾਰਾਂ ਨੂੰ ਤੁਸੀਂ ਅਪੀਲ ਕਰਨੀ ਹੈ?
ਮੈਂ ਇਸ ਸੰਬੰਧੀ ਆਪਣੇ ਸਾਰੇ ਸਟਾਫ ਮੈਂਬਰ ਨੂੰ ਮੀਟਿੰਗ ਕਰਕੇ ਉਹਨਾਂ ਨੂੰ ਡਿਊਟੀਆਂ ਲਾਤੀਆਂ ਹੈਗੀਆਂ ਬਈ ਇੱਕ ਵਾਰੀ ਸਾਰੇ ਅਨਾਉਂਸ ਕਰਾ ਦਿਓ ਸਾਰੇ ਬਾਜ਼ਾਰ ਦੇ ਵਿੱਚ, ਜੇਕਰ ਕੋਈ ਵੀ ਕਿਸੇ ਕੋਲ ਕੋਈ ਚਾਈਨਾ ਡੋਰ ਦੀ ਕੋਈ ਇਹੋ ਜਿਹੀ ਵੀ ਗੱਲ ਹੈ ਤਾਂ ਉਹ ਆਪਣੇ ਇਹਨੂੰ ਜਾਂ ਸਾੜ ਦੇਵੇ, ਨਹੀਂ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ।
ਸਰ, ਨਸ਼ੇ ਦੇ ਪ੍ਰਤੀ ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਨਸ਼ੇ ਸੰਬੰਧੀ ਪੁਲਿਸ ਦਾ ਮੁਹਿੰਮ ਬਹੁਤ ਤੇਜ਼ ਹੈਗੀ ਆ। ਮੈਂ ਹੁਣ ਇੱਥੇ ਹੀ ਇੱਕ ਸੈਮੀਨਾਰ ਵੀ ਲਾਇਆ ਹੈਗਾ ਕਾਲਜ ਦੇ ਵਿੱਚ, ਉੱਥੇ ਇੱਕ ਟੂਰਨਾਮੈਂਟ ਵੀ ਕਰਾਇਆ ਹੈਗਾ ਵੀ ਤਾਂ ਕਿ ਜਿਹੜੀ ਯੂਥ ਹੈਗਾ ਉਹਨੂੰ ਖੇਡਾਂ ਵੱਲ ਪ੍ਰਮੋਟ ਕੀਤਾ ਜਾਵੇ ਤਾਂ ਕਿ ਉਹ ਨਸ਼ੇ ਵੱਲ ਨਾ ਹੋਣ। ਇਹ ਤੋਂ ਵੱਧ ਤੋਂ ਵੱਧ ਉਪਰਾਲੇ ਕੀਤੇ ਜਾਣ।
ਸਰ ਸਰ ਜਿਹੜਾ ਓਵਰਲੋਡ ਗੱਡੀਆਂ ਟ੍ਰੈਫਿਕ ਚੱਲਦੀਆਂ, ਉਹ ਦੱਸੋ।
ਉਹ ਜਿਹੜੀ ਓਵਰਲੋਡ ਇੱਥੇ ਟਿੱਪਰ ਚੱਲਦੇ ਆ, ਉਹਨਾਂ ਸੰਬੰਧੀ ਮੈਂ ਮੀਟਿੰਗ ਕਰ ਲਈ ਆ, ਉਹਨਾਂ ਨੂੰ ਇੱਕ ਵਾਰੀ ਜਾਗਰਤ ਕਰ ਦਿੱਤਾ ਹੋਇਆ ਵੀ ਕੋਈ ਵੀ ਜੋ ਵੀ ਆਪਣੇ ਕਾਨੂੰਨ ਅਨੁਸਾਰ ਜਿੰਨਾ ਵੀ ਉਹਨਾਂ ਦਾ ਲੋਡ ਲੋਡਡ ਹੈਗੇ ਆ, ਉਹ ਉਸ ਹਿਸਾਬ ਨਾਲ ਚੱਲਣ, ਨਹੀਂ ਤਾਂ ਉਹਦੇ ਚਲਾਨ ਹੋਣ।
ਸਰ, ਦੇਖਿਆ ਹੈ ਵੀ ਜਿੱਦਾਂ ਅ, ਬੱਸਾਂ ਬਾਈਪਾਸ ਲੱਗੀਆਂ ਹੁੰਦੀਆਂ ਮੇਨ ਰੋਡ 'ਤੇ, ਜ਼ਿਆਦਾ ਕਰਕੇ ਉਹ ਟ੍ਰੈਫਿਕ ਨਾਲ ਬਣਦੀਆਂ।
ਦੇਖੋ, ਇਹ ਸਮ- ਸਮੱਸਿਆ ਹੈ ਲੋਕਾਂ ਦੀ, ਇਹਦੇ ਬਾਰੇ ਮੈਂ ਉੱਥੇ ਪੁਲਿਸ ਤੈਨਾਤ ਕਰਤੀ ਆ। ਉਹਦੇ ਬਾਰੇ ਮੈਂ ਉਹਨਾਂ ਨੂੰ ਮੈਂ ਪ੍ਰਧਾਨ ਨੂੰ ਸੱਦਿਆ ਹੈ, ਅੱਡਾ ਇੰਚਾਰਜ ਨੂੰ ਸੱਦ ਕੇ ਤੇ ਉਹਨਾਂ ਦੀਆਂ ਬੱਸਾਂ ਜਿਹੜੀਆਂ ਅੰਦਰ ਹੀ ਆਪਣੀਆਂ ਸਵਾਰੀਆਂ ਲੈਣ ਤਾਂ ਕਿ ਬਾਹਰ ਉਹ ਖੜੀਆਂ ਨਾ ਕਰਨ।
ਸਰ, ਬਾਜ਼ਾਰ ਵਿੱਚ ਵੀ ਨਾ ਅਕਸਰ ਜਾਮ ਦੇਖਣ ਨੂੰ ਮਿਲਦਾ ਜੀ ਹਮੇਸ਼ਾ ਨਾ।
ਬਾਹਰਲੀਆਂ ਗੱਡੀਆਂ ਹਿਮਾਚਲ ਤੋਂ ਆ ਕੇ ਲਾ ਕੇ।
ਜਿਹੜਾ ਬਾਜ਼ਾਰ ਦਾ ਹੈਗਾ ਉਹ ਤੁਹਾਡਾ ਮੈਂ ਈਓ ਨਾਲ ਗੱਲ ਕਰਕੇ ਉਹ ਬਾਜ਼ਾਰ ਨੂੰ ਜਿਹੜਾ ਉਹਨਾਂ ਨੇ ਬਾਹਰ ਰੱਖਿਆ ਹੋਇਆ, ਫੜੀਆਂ ਲਾਈਆਂ ਹੋਈਆਂ, ਉਹਨਾਂ ਨੂੰ ਵੀ ਅਲਰਟ ਕਰ ਦਿੰਦੇ ਆ, ਨਹੀਂ ਤਾਂ ਈਓ ਸਾਹਿਬ ਨੂੰ ਨਾਲ ਲੈ ਕੇ ਅਸੀਂ ਉਹ ਖਾਲੀ ਕਰਾਵਾਂਗੇ।